ਆਮ ਆਦਮੀ ਪਾਰਟੀ ਖੇਤਰੀ ਪਾਰਟੀ ਨਹੀਂ ਜੀ, ਇਹ ਵੀ ਇੱਕ ਨੈਸ਼ਨਲ ਪਾਰਟੀ ਹੈ। ਇਸ ਕਰਕੇ ਮੈਨੂੰ ਲੱਗਦਾ ਖੇਤਰੀ ਪਾਰਟੀ ਦੀ ਬਹੁਤ ਵੱਡੀ ਜ਼ਰੂਰਤ ਆ ਤੇ ਜਿਹੜੀ ਕਿ ਉਹ ਇਹਨਾਂ ਨੇ ਖਤਮ ਕਰ ਦਿੱਤੀ ਹੈ। ਇਸ ਕਰਕੇ ਮੈਂ ਸੋਚਦਾ ਕਿ ਇਸ ਪੰਜਾਬ ਦੇ ਨੌਜਵਾਨ ਆਗੂਆਂ ਨੂੰ ਜਾਂ ਸਾਰੇ ਸੁਹਿਰਦ ਲੋਕਾਂ ਨੂੰ ਇੱਕ ਕੋਈ ਤਕੜਾ ਹੰਭਲਾ ਮਾਰ ਕੇ ਚੰਗੇ ਲੋਕਾਂ ਨੂੰ, ਜਿਹੜੇ ਇਮਾਨਦਾਰ, ਜਿਹੜੇ ਪੰਜਾਬ ਨੂੰ, ਸਿੱਖੀ ਨੂੰ ਸਮਰਪਿਤ ਹੋਣ, ਜਿਨ੍ਹਾਂ ਦਾ ਆਪਣਾ ਕੋਈ ਲਾਲਚ ਲੋਭ ਨਾ ਹੋਵੇ ਵੀ ਹੈਂ, ਤੇ ਇਸ ਕਰਕੇ ਇਹੋ ਜਿਹੇ ਲੋਕ ਅੱਗੇ ਆਉਣ।
ਖੇਤਰੀ ਪਾਰਟੀ ਨਵੀਂ ਜੱਲੂਪੁਰ ਖੈੜਾ ਤੋਂ ਜਨਮ ਲਊਗੀ ਕਿ ਜਾਂ ਪਹਿਲੀ ਖੇਤਰੀ ਪਾਰਟੀ ਨੂੰ ਵੇਖ ਕੇ ਅੱਗੇ ਤੁਰਿਆ ਜਾਊ?
ਨਹੀਂ, ਇਹ ਜੀ ਇਹ ਤੇ ਹੁਣ ਇਹਦੇ ਬਾਰੇ ਸਾਨੂੰ ਤਾਂ ਕੋਈ ਜਿਹੜਾ ਤਜਰਬਾ ਨਹੀਂ। ਚਲੋ ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਹੋਰ ਸੁਹਿਰਦ ਲੋਕਾਂ ਨਾਲ ਕਰਾਂਗੇ। ਜੇ ਪਹਿਲੀਆਂ ਦਾ ਤਾਂ ਮੇਰੇ ਖਿਆਲ ਕੁਛ ਉਹਨਾਂ ਹਾਲਾਤ ਹੀ ਇਹੋ ਜਿਹੇ ਬਣਾ ਦਿੱਤੇ ਆ ਕਿ ਉਹ ਤੇ ਜਦੋਂ ਪਹਿਲਾਂ ਵੀ ਝੁੰਦਾ ਕਮੇਟੀ ਨੇ ਰਿਪੋਰਟ ਦਿੱਤੀ ਸੀ ਕਿ ਬਾਦਲ ਸਾਹਿਬ ਨੂੰ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ, ਪਰ ਮੇਰਾ ਲੱਗਦਾ ਉਹਨਾਂ ਦਾ ਇਰਾਦਾ ਵੀ ਜਿੰਨਾ ਚਿਰ ਪਾਰਟੀ ਖਤਮ ਨਹੀਂ ਹੁੰਦੀ ਉਨਾ ਚਿਰ ਮੈਂ ਪ੍ਰਧਾਨਗੀ ਨਹੀਂ ਛੱਡੂੰਗਾ।
ਕੀ ਲੱਗਦਾ ਜੇ ਬਾਦਲ ਸਾਹਿਬ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੰਦੇ ਤੇ ਅਕਾਲੀ ਦਲ ਜਿਹੜਾ ਹਾਸ਼ੀਏ ਤੇ ਆ ਕਿਤੇ ਨਾ ਕਿਤੇ ਉੱਪਰ ਜਾਂਦਾ?
ਹਾਂ ਨਹੀਂ, ਜਿਹੜੇ ਕੋਈ ਬੰਦੇ ਜਿੱਦਾਂ ਕੁਛ ਜਿਹੜੇ ਇਹੋ ਜਿਹੇ ਖਰਾਬ ਕਰਨ ਵਾਲੇ, ਜਿਹੜੇ ਇਹੋ ਜਿਹੇ ਸਲਾਹਕਾਰਾਂ ਦੇ ਵਿਰਸਾ ਸਿੰਘ ਵਲਟੋਹਾ ਵਰਗੇ ਦੂਜੇ ਤੀਜਿਆਂ ਦੇ ਚੱਲਦੇ ਰਹੇ ਆ, ਇਹਨਾਂ ਨੂੰ ਕੋਈ ਸੋਚ ਸਮਝ ਕੇ ਕੋਈ ਜਿਹੜੀ ਕੋਈ ਚੰਗੀ ਲੀਡਰਸ਼ਿਪ ਆ ਤੇ ਅਯਾਲੀਏ ਸਾਹਿਬ ਵਰਗੇ ਕੋਈ ਬੰਦੇ, ਕੋਈ ਸੁਹਿਰਦ ਬੰਦੇ ਅੱਗੇ ਆਉਣ ਜਿਨ੍ਹਾਂ ਨੂੰ ਕੋਈ ਪੰਜਾਬ ਦਾ ਜਾਂ ਕੋਈ ਚੀਜ਼ ਦਾ ਦੁੱਖ ਦਰਦ ਹੋਵੇ, ਤੇ ਮੇਰਾ ਖਿਆਲ ਹੈ ਕਿ ਕੁਛ ਨਾ ਕੁਛ ਸ਼ਾਇਦ ਹੋ ਸਕਦਾ। ਪਰ ਮੇਰੇ ਨੂੰ ਲੱਗਦਾ ਕਿ ਇਹ ਦੁਬਾਰਾ ਜਿਹੜੇ ਜਦੋਂ ਜ਼ਿਆਦਾ ਕੋਈ ਚੀਜ਼ ਬਿਮਾਰੀ ਫੈਲ ਜੇ ਤੇ ਫਿਰ ਉਹਦੇ ਵਾਸਤੇ ਕੋਈ ਵੱਡੇ ਆਪਰੇਸ਼ਨ ਦੀ ਲੋੜ ਹੁੰਦੀ ਹੈ ਮੇਰੇ ਖਿਆਲ ਤੇ। ਚਲੋ ਬਾਕੀ ਗੁਰੂ ਮਹਾਰਾਜ ਗੜੀ
2027 ਆਪਰੇਸ਼ਨ ਵੱਡਾ ਹੋਊਗਾ।
ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਹੈ ਕਿ ਸਾਨੂੰ ਕੋਈ ਚੰਗੀ ਲੀਡਰਸ਼ਿਪ ਮਿਲੇ ਤੇ ਜਿਹੜਾ ਸਾਡੇ ਪੰਜਾਬ ਦਾ ਸਿੱਖਾਂ ਦਾ ਜਿਹੜਾ ਕੋਈ ਭਲਾ ਹੋ ਸਕੇ, ਕਿ ਜਿਹੜਾ ਇਹ ਇਸ ਜਿਹੜੀ ਸਿੱਖੀ ਦੀ ਲਹਿਰ ਆ।
ਨੌਜਵਾਨੀ ਲੀਡਰਸ਼ਿਪ ਵੇਖ ਰਹੇ ਹੋ ਤੁਸੀਂ, ਆਉਣ ਵਾਲੇ ਸਮੇਂ 'ਚ ਨੌਜਵਾਨੀ ਲੀਡਰਸ਼ਿਪ ਹੋਊਗੀ?
ਹਾਂਜੀ, ਮੈਂ ਤਾਂ ਸੋਚਦਾ ਕਿ ਬਜ਼ੁਰਗਾਂ ਨੂੰ ਵੀ ਚਾਹੀਦਾ ਕਿ ਉਹਨਾਂ ਨੂੰ ਸੁਜੈਸਟ ਕਰਨ, ਪਰ ਅਗਵਾਈ ਨੌਜਵਾਨਾਂ ਦੇ ਹੱਥਾਂ 'ਚ ਦੇਣ ਤੇ ਉਹਨਾਂ ਨੂੰ ਪਿੱਛੇ ਰਹਿ ਕੇ ਸਪੋਰਟ ਕਰਨ, ਤੇ ਮੇਰਾ ਖਿਆਲ ਹੈ ਕਿ ਤਾਂ ਹੀ ਅਸੀਂ।
ਖਾਲੜਾ ਜੀ ਦਾ ਪਿਛਲੀ ਵਾਰੀ ਹਾਰ ਜਾਣਾ ਤੇ ਇਸ ਵਾਰ ਵੱਡੀ ਪੱਧਰ ਤੇ ਤੁਹਾਡੀ ਸਪੋਰਟ ਤੇ ਆਣ ਕੇ ਉਹਨਾਂ ਲੋਕਾਂ ਨੂੰ ਹੋਕਾ ਦੇਣਾ, ਇਸ ਜਿੱਤ ਦੇ ਵਿੱਚ ਕਿੰਨਾ ਕੁ ਵੱਡਾ ਰੋਲ ਮੰਨਦੇ?
ਨਹੀਂ, ਇਹ ਉਹਨਾਂ ਦਾ ਬਹੁਤ ਵੱਡਾ ਜੀ, ਖਾਲੜਾ ਸਾਹਿਬ ਦੀ ਕੁਰਬਾਨੀ ਵੀ ਬਹੁਤ ਵੱਡੀ ਆ, ਬੀਬੀ ਜੀ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਵੀ ਇੰਨੀ ਗਰਮੀ 'ਚ ਪੂਰਾ ਦਿਨ ਰਾਤ ਇੱਕ ਇੱਕ ਕਰਕੇ ਸਾਡੇ ਨਾਲ ਉਹਨਾਂ ਨੇ ਉਹ ਹਿੱਸਾ ਪਾਇਆ। ਅਸੀਂ ਉਹਨਾਂ ਦਾ ਵੀ ਹਮੇਸ਼ਾ ਤਹਿ ਦਿਲ ਤੋਂ ਧੰਨਵਾਦੀ ਰਵਾਂਗੇ ਤੇ ਖਾਲੜਾ ਸਾਹਿਬ ਨੂੰ ਹਮੇਸ਼ਾ ਸਿਜਦਾ ਕਰਦੇ ਰਵਾਂਗੇ।
ਇਸ ਜਿੱਤ ਦੇ ਵਿੱਚ ਮੁੱਢਲਾ ਯੋਗਦਾਨ ਕਿਹਨਾਂ ਦਾ ਮੰਨਦੇ ਹੋ, ਕਿਸੇ ਪਾਰਟੀ ਦਾ, ਲੋਕਾਂ ਦਾ?
ਨਹੀਂ, ਇਹ ਜੀ ਅਸੀਂ ਗੁਰੂ ਸਾਹਿਬ ਦੀ ਅਗਵਾਈ 'ਚ ਇਸ ਪੂਰੀਆਂ ਸੰਗਤਾਂ ਦਾ, ਪੂਰੇ ਪੂਰੇ ਸੰਸਾਰ 'ਚ ਜਿੱਥੇ ਜਿੱਥੇ ਕੋਈ ਸਿੱਖ ਬੈਠਾ ਸੀ, ਉਹਨਾਂ ਨੇ ਉੱਥੋਂ ਉੱਥੋਂ ਵੀ ਆਪਣੇ ਰਿਸ਼ਤੇਦਾਰਾਂ ਨੂੰ, ਦੂਜਿਆਂ ਤੀਜਿਆਂ ਨੂੰ ਪ੍ਰੇਰ ਕੇ ਵੀ ਤੁਸੀਂ ਕਿਸੇ ਪਾਰਟੀ 'ਚੋਂ, ਕਾਂਗਰਸ ਵਾਲਿਆਂ ਨੂੰ ਵੀ ਉਹਨਾਂ ਨੇ ਆਪਣੇ ਮਾਂ ਪਿਓ ਨੂੰ ਕਿਹਾ ਵੀ ਤੁਸੀਂ ਛੱਡੋ ਇਹ ਕਾਂਗਰਸ ਆ, ਕੋਈ ਗੱਲ ਨਹੀਂ, ਬਾਅਦ 'ਚ ਵੇਖੀ ਜਾਊਗੀ, ਤੁਸੀਂ ਭਾਈ ਸਾਹਿਬ ਦਾ ਸਾਥ ਦਿਓ ਖਡੂਰ ਸਾਹਿਬ ਤੋਂ। ਤੇ ਜੇ ਕੋਈ ਆਮ ਆਦਮੀ ਪਾਰਟੀ ਦਾ ਸੀ, ਕੋਈ ਬਾਹਰ ਬੈਠਾ ਉਹਨਾਂ ਦਾ ਧੀ ਪੁੱਤ, ਉਹਨਾਂ ਨੇ ਆਪਣੇ ਮਾਪਿਆਂ ਨੂੰ ਪ੍ਰੇਰਿਆ ਕਿ ਨਹੀਂ, ਇਹ ਸਮਾਂ ਨਹੀਂ ਗਾ ਹੁਣ ਆਪਾਂ ਪਾਰਟੀਆਂ 'ਚ ਵੰਡੇ ਰਹੀਏ, ਤੁਸੀਂ ਤਕੜੇ ਹੋ ਕੇ ਸਾਰੇ ਜਣੇ ਪਾਰਟੀਬਾਜ਼ੀ ਤੋਂ, ਧੜੇਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਇਹਨਾਂ ਦਾ ਸਾਥ ਦਿਓ ਭਾਈ ਸਾਹਿਬ ਦਾ। ਤੇ ਇਸ ਕਰਕੇ ਸਾਰਿਆਂ ਨੇ ਬਹੁਤ ਵੱਡਾ ਸਾਥ ਦਿੱਤਾ।